ਦੋਸਤੋ, ਅੱਜ ਦੀ ਵੀਡੀਓ ਅਸੀਂ ਉਹਨਾਂ ਲੋਕਾਂ ਦੇ ਲਈ, ਉਹਨਾਂ ਸਰੋਤਿਆਂ ਦੇ ਲਈ, ਉਹਨਾਂ ਦਰਸ਼ਕਾਂ ਲਈ, ਉਹਨਾਂ ਪਾਠਕਾਂ ਲਈ ਖਾਸ ਕਰਕੇ ਬਣਾ ਰਹੇ ਹਾਂ ਜਿਨ੍ਹਾਂ ਨੂੰ ਪੜ੍ਹਨ ਦਾ ਸ਼ੌਂਕ ਹੈ ਤੇ ਜਾਂ ਜਿਹੜੇ ਪੜ੍ਹਨ ਦੇ ਬਾਰੇ ਸੋਚਦੇ ਨੇ ਕਿ ਪੜ੍ਹਨਾ ਕਿਉਂ ਚਾਹੀਦਾ ਹੈ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜ਼ਿਕਰ ਕਰਾਂਗੇ ਕਿ ਪੜ੍ਹਨਾ ਕੀ ਚਾਹੀਦਾ ਹੈ ਤੇ ਸਾਹਿਤ ਕਿਉਂ ਪੜ੍ਹਨਾ ਚਾਹੀਦਾ ਹੈ ਤੇ ਉਸ ਤੋਂ ਵੀ ਅਗਲੀ ਗੱਲ ਕਿ ਕਿਵੇਂ ਪੜ੍ਹਨਾ ਚਾਹੀਦਾ ਹੈ। ਤੇ ਇੱਕ ਹੋਰ ਵੱਡੀ ਗੱਲ ਇਹ ਹੈ ਕਿ ਅੱਜ ਦੀ ਵੀਡੀਓ ਦੇ ਵਿੱਚ ਜਿਹੜੀਆਂ ਗੱਲਾਂ ਅਸੀਂ ਕਰਨ ਜਾ ਰਹੇ ਹਾਂ ਉਹ ਖੋਜ ਤੇ ਆਧਾਰਿਤ ਹਨ ਅਤੇ ਇਹ ਬਿਲਕੁਲ ਨਵੀਆਂ ਗੱਲਾਂ ਹਨ ਤੇ ਨੜਿਨਵੇਂ ਫੀਸਦੀ ਜਿਹੜੇ ਸਾਡੇ ਸਰੋਤੇ ਨੇ ਉਹਨਾਂ ਨੇ ਇਹ ਗੱਲਾਂ ਪਹਿਲੀ ਵਾਰ ਸੁਣਨੀਆਂ ਨੇ। ਇਹ ਵੀ ਸਾਡਾ ਇੱਕ ਹੰਬਲ ਜਿਹਾ ਇੱਕ ਨਿਮਰਤਾ ਸਹਿਤ ਦਾਅਵਾ ਹੈ। ਤਾਂ ਦੋਸਤੋ, ਆਓ ਆਪਾਂ ਮਿਲਦੇ ਹਾਂ। ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ, ਮੈਂ ਐਚ ਐਸ ਡਿੰਪਲ। ਪੜ੍ਹਨਾ ਕੀ ਚਾਹੀਦਾ ਹੈ? ਆਮ ਕਰਕੇ ਜਦੋਂ ਅਸੀਂ ਕਿਸੇ ਨੂੰ ਪੁੱਛਦੇ ਹਾਂ ਕਿ ਕੀ ਪੜ੍ਹਿਆ ਜਾਂ ਕੀ ਪੜ੍ਹਦਾ ਜਾਂ ਕੀ ਪੜ੍ਹਨਾ ਚਾਹੀਦਾ ਹੈ, ਜਾਂ ਜੇ ਕੋਈ ਵਿਅਕਤੀ ਪਾਠਕ ਸਾਨੂੰ ਮਿਲਦਾ ਹੈ ਤਾਂ ਸਾਡਾ ਬਸ ਇਹੀ ਆਮ ਕਰਕੇ ਨਜ਼ਰੀਆ ਹੁੰਦਾ ਹੈ ਕਿ ਇਹ ਨਾਵਲ ਜਾਂ ਕਹਾਣੀਆਂ ਪੜ੍ਹਦਾ ਹੋਵੇਗਾ, ਤੇ ਜੇਕਰ ਕੋਈ ਲਿਖਦਾ ਹੋਵੇ ਤਾਂ ਅਸੀਂ ਕਹਿੰਦੇ ਹਾਂ ਕਿ ਇਹ ਕੋਈ ਕਵਿਤਾ ਕੁਵਿਤਾ ਲਿਖਦਾ ਹੋਵੇਗਾ। ਲਿਖੀ ਸਿਰਫ ਕਵਿਤਾ ਜਾਂ ਸ਼ਾਇਰੀ ਜਾਂ ਪੋਇਟਰੀ ਹੀ ਨਹੀਂ ਜਾਂਦੀ, ਬਹੁਤ ਕੁਛ ਲਿਖਿਆ ਜਾਂਦਾ ਹੈ ਤੇ ਪੜ੍ਹੀਆਂ ਵੀ ਸਿਰਫ ਕਹਾਣੀਆਂ ਜਾਂ ਨਾਵਲ ਹੀ ਨਹੀਂ ਪੜ੍ਹੇ ਜਾਂਦੇ, ਕਵਿਤਾਵਾਂ ਵੀ ਪੜ੍ਹੀਆਂ ਜਾਂਦੀਆਂ ਨੇ, ਨਾਟਕ ਵੀ ਪੜ੍ਹੇ ਜਾਂਦੇ ਨੇ, ਵੇਖੇ ਵੀ ਜਾਂਦੇ ਨੇ, ਵਾਰਤਕ ਵੀ ਪੜ੍ਹੀ ਜਾਂਦੀ ਹੈ ਤੇ ਸਿਰਫ ਸਾਹਿਤ ਹੀ ਨਹੀਂ ਪੜ੍ਹਿਆ ਜਾਂਦਾ। ਆਪਣਾ ਜਿਹੜੀ ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਗੱਲ ਅਸੀਂ ਰੇਖਾਂਕਿਤ ਕਰਦੇ ਹਾਂ, ਹਾਈਲਾਈਟ ਕਰਦੇ ਹਾਂ, ਅੰਡਰਲਾਈਨ ਕਰਦੇ ਹਾਂ, ਉਹ ਇਹ ਹੈ ਕਿ ਸਿਰਫ ਸਾਹਿਤ ਹੀ ਨਹੀਂ ਪੜ੍ਹਿਆ ਜਾਂਦਾ, ਇਸ ਦੇ ਇਲਾਵਾ ਸਾਨੂੰ ਨਾਨ ਫਿਕਸ਼ਨ ਵੀ ਪੜ੍ਹਨਾ ਚਾਹੀਦਾ ਹੈ, ਜਿਸ ਦੇ ਵਿੱਚ ਮੋਟੀਵੇਸ਼ਨਲ ਕਿਤਾਬਾਂ, ਪ੍ਰੇਰਕ ਕਿਤਾਬਾਂ ਆ ਜਾਂਦੀਆਂ ਹਨ, ਜਿਸ ਦੇ ਵਿੱਚ ਜਾਣਕਾਰੀ ਵਾਲੀਆਂ ਕਿਤਾਬਾਂ ਆ ਜਾਂਦੀਆਂ ਨੇ, ਜਿਸ ਦੇ ਵਿੱਚ ਜਿਹੜੀਆਂ ਹਨ ਉਹ ਕਿਤਾਬਾਂ ਵੀ ਆਉਂਦੀਆਂ ਹਨ ਜਿਹੜੀਆਂ ਕਿ ਤੁਹਾਡੀ ਸੈਲਫ ਇੰਪਰੂਵਮੈਂਟ ਦੇ ਨਾਲ ਸੰਬੰਧਿਤ ਵੀ ਹਨ। ਅਤੇ ਇਹੀ ਨਹੀਂ, ਸਾਨੂੰ ਪੜ੍ਹਨ ਦੇ ਲਈ ਜਿਹੜਾ ਹੈ ਕੀ ਪੜ੍ਹਨਾ ਚਾਹੀਦਾ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਸਾਨੂੰ ਖੱਬੇ ਪੱਖੀ ਸਾਹਿਤ ਵੀ ਪੜ੍ਹਨਾ ਚਾਹੀਦਾ ਹੈ ਤੇ ਸੱਜੇ ਪੱਖੀ ਸਾਹਿਤ ਵੀ ਪੜ੍ਹਨਾ ਚਾਹੀਦਾ ਹੈ ਤੇ ਕੇਂਦਰੀ ਸਾਹਿਤ ਵੀ ਪੜ੍ਹਨਾ ਚਾਹੀਦਾ ਹੈ। ਖੱਬੇ ਪੱਖੀ ਸਾਹਿਤ ਉਹ ਹੁੰਦਾ ਹੈ ਜਿਸ ਦੇ ਵਿੱਚੋਂ ਖੱਬੇ ਪੱਖ, ਭਾਵ ਜਿਸ ਦੇ ਵਿੱਚੋਂ ਤਰਕਸ਼ੀਲ, ਜਿਸ ਦੇ ਵਿੱਚੋਂ ਖੱਬੇ ਪੱਖੀ ਜਿਹੜੀਆਂ ਧਿਰਾਂ ਨੇ, ਜਿਸ ਦੇ ਵਿੱਚੋਂ ਕਾਮਰੇਡ ਨੇ, ਜਿਸ ਦੇ ਵਿੱਚ ਜਿਹੜਾ ਮਾਰਕਸਵਾਦੀ ਸਾਹਿਤ ਹੈ, ਜਿਸ ਦੇ ਵਿੱਚ ਸਟਾਲਿਨਵਾਦੀ, ਲੈਨਿਨਵਾਦੀ ਸਾਹਿਤ ਹੈ, ਜਿਸ ਦੇ ਵਿੱਚ ਜਿਹੜਾ ਏ ਉਹ ਧਰਮ ਨਿਰਪੱਖ ਜਾਂ ਜਿਹੜਾ ਜਿਹੜਾ ਨਾਸਤਿਕ ਸਾਹਿਤ ਹੈ, ਜਿਹੜਾ ਜਾਂ ਭਾਰਤ ਦੇ ਜਿਹੜਾ ਨਾਸਤਿਕ ਪ੍ਰਣਾਲੀਆਂ ਹਨ ਦਰਸ਼ਨ ਦੀਆਂ, ਚਿੰਤਨ ਦੀਆਂ, ਉਹਨਾਂ ਨੂੰ ਵੀ ਪੜ੍ਹਨਾ ਚਾਹੀਦਾ। ਅਤੇ ਨਾਲ ਦੀ ਨਾਲ ਸਾਨੂੰ ਉਹ ਵੀ ਪੜ੍ਹਨਾ ਚਾਹੀਦਾ ਹੈ ਜੋ ਜੋ ਸਿਆਸਤ ਦਾ, ਜੋ ਧਰਮ ਦਾ ਜੋ ਸੱਜਾ ਪੱਖ ਹੈ, ਜਿਸ ਦੇ ਵਿੱਚੋਂ ਸਮਾਜ ਦਾ ਸੱਜਾ ਪੱਖ ਉੱਭਰਦਾ ਹੈ, ਜਿਸ ਦੇ ਵਿੱਚੋਂ ਧਰਮ, ਜਿਸ ਦੇ ਵਿੱਚ ਅਧਿਆਤਮਿਕਵਾਦ ਆ ਜਾਂਦਾ ਹੈ। ਭਾਰਤ ਦਾ ਅਧਿਆਤਮਿਕਵਾਦ, ਪੱਛਮ ਦਾ ਅਧਿਆਤਮਿਕਵਾਦ ਕੀ ਹੈ, ਉਹਨਾਂ ਦੇ ਵਿੱਚ ਫਰਕ ਕੀ ਹੈ, ਇਹ ਚੀਜ਼ਾਂ ਵੀ ਪੜ੍ਹਨੀਆਂ ਚਾਹੀਦੀਆਂ। ਇਸ ਦੇ ਇਲਾਵਾ ਸਾਨੂੰ ਚਿੰਤਨ ਜਿਹੜਾ ਦਰਸ਼ਨ ਸ਼ਾਸਤਰ ਹੈ ਉਸ ਨੂੰ ਬੜੇ ਧਿਆਨ ਦੇ ਨਾਲ ਅਤੇ ਬਾਰੀਕੀ ਦੇ ਨਾਲ ਪੜ੍ਹਨਾ ਚਾਹੀਦਾ ਹੈ। ਭਾਰਤ ਦਾ ਦਰਸ਼ਨ ਸ਼ਾਸਤਰ ਜਿਹੜਾ ਹੈ ਧਾਰਮਿਕ ਦਰਸ਼ਨ ਸ਼ਾਸਤਰ ਤੇ ਨਾਸਤਿਕ ਜਿਹੜੀਆਂ ਧਰਮ ਦੀਆਂ ਜਿਹੜੀਆਂ ਦਰਸ਼ਨ ਚਿੰਤਨ ਦੀਆਂ ਪ੍ਰਣਾਲੀਆਂ ਹਨ ਭਾਰਤੀ, ਫਿਰ ਪੱਛਮ ਦੀਆਂ ਜਿਹੜੀਆਂ ਹਨ ਉਹ ਵੀ ਆਸਤਿਕ ਤੇ ਨਾਸਤਿਕ ਪ੍ਰਣਾਲੀਆਂ ਕੀ ਹੈ, ਆਸਤਿਕ ਸ਼ਬਦ ਦਾ ਅਰਥ ਕੀ ਹੈ, ਹੈ ਨਾ, ਨਾਸਤਿਕ ਸ਼ਬਦ ਦਾ ਅਰਥ ਕੀ ਹੈ। ਤੇ ਤੁਹਾਨੂੰ ਪੜ੍ਹਦਿਆਂ ਹੋਇਆਂ ਜਾਣ ਕੇ ਹੈਰਾਨੀ ਹੋਵੇਗੀ ਕਿ ਆਸਤਿਕ ਦਾ ਮਤਲਬ ਰੱਬ ਦੇ ਵਿੱਚ ਵਿਸ਼ਵਾਸ ਰੱਖਣਾ ਤੇ ਨਾਸਤਿਕ ਦਾ ਮਤਲਬ ਰੱਬ ਵਿੱਚ ਵਿਸ਼ਵਾਸ ਨਾ ਰੱਖਣਾ ਨਹੀਂ ਹੁੰਦਾ। ਸਗੋਂ ਜਦੋਂ ਅਸੀਂ ਇਸ ਨੂੰ ਡਿਟੇਲ ਦੇ ਵਿੱਚ ਦੇਖਾਂਗੇ, ਜਦੋਂ ਅਸੀਂ ਬਾਰੀਕੀ ਦੇ ਨਾਲ ਗਹਿਰਾਈ ਦੇ ਵਿੱਚ ਜਾ ਕੇ ਸਮਝਾਂਗੇ, ਤਾਂ ਸਾਨੂੰ ਕੁਝ ਹੋਰ ਹੀ ਤੱਥ ਜਿਹੜੇ ਹਨ ਉਹ ਸਾਹਮਣੇ ਆਉਣਗੇ ਤੇ ਤੁਸੀਂ ਆਪਣੀ ਬੁੱਧੀ ਦੇ ਉੱਤੇ, ਆਪਣੇ ਗਿਆਨ ਦੇ ਉੱਤੇ, ਆਪਣੀ ਸਿਆਣਪ ਦੇ ਉੱਤੇ ਹੈਰਾਨ ਵੀ ਹੋਵੋਗੇ ਅਤੇ ਦੂਸਰਿਆਂ ਨੂੰ ਵੀ ਹੈਰਾਨ ਕਰ ਸਕਦੇ ਹੋ। ਤਾਂ ਖੈਰ, ਅੱਜ ਜਿਹੜਾ ਪਹਿਲਾ ਵਿਸ਼ਾ ਹੈ ਕਿ ਕੀ ਪੜ੍ਹਨਾ ਚਾਹੀਦਾ, ਤਾਂ ਉਸ ਦੇ ਵਿੱਚੋਂ ਫਿਰ ਤੁਹਾਨੂੰ ਦੁਹਰਾ ਦਈਏ ਕਿ ਸਾਹਿਤ ਵੀ ਪੜ੍ਹਨਾ ਚਾਹੀਦਾ ਹੈ ਤੇ ਨਾਨ ਫਿਕਸ਼ਨ ਵੀ ਪੜ੍ਹਨਾ ਚਾਹੀਦਾ ਹੈ, ਪ੍ਰੇਰਕ ਕਿਤਾਬਾਂ ਵੀ ਪੜ੍ਹਨੀਆਂ ਚਾਹੀਦੀਆਂ ਹਨ, ਸੈਲਫ ਇੰਪਰੂਵਮੈਂਟ ਕਿਤਾਬਾਂ ਵੀ ਪੜ੍ਹਨੀਆਂ ਚਾਹੀਦੀਆਂ ਹਨ, ਇਤਿਹਾਸ ਵੀ ਪੜ੍ਹਨਾ ਚਾਹੀਦਾ ਹੈ। ਇਤਿਹਾਸ ਦੇ ਵਿੱਚ ਜਿਹੜਾ ਹੈ ਉਹ ਅਲੱਗ-ਅਲੱਗ ਲੇਖਕਾਂ ਨੇ, ਜਿਵੇਂ ਪੰਜਾਬ ਦਾ ਇਤਿਹਾਸ ਜੇ ਤੁਸੀਂ ਪੜ੍ਹਨਾ ਤਾਂ ਖੁਸ਼ਵੰਤ ਸਿੰਘ ਨੇ ਲਿਖਿਆ ਜੋ ਇਤਿਹਾਸ, ਮੈਕੌਲਫ ਨੇ ਲਿਖਿਆ ਜੋ ਇਤਿਹਾਸ, ਕਨਿੰਗਮ ਨੇ ਜੋ ਲਿਖਿਆ ਇਤਿਹਾਸ, ਸਿੱਖ ਰਾਜ ਕਿਵੇਂ ਗਿਆ, ਸਿੱਖ ਰਾਜ ਕਿਵੇਂ ਆਇਆ, ਸੋਹਣ ਸਿੰਘ ਸੀਤਲ ਦੀਆਂ ਕਿਤਾਬਾਂ ਨੇ ਦੋਵੇਂ, ਪ੍ਰਿੰਸੀਪਲ ਤੇਜਾ ਸਿੰਘ, ਡਾਕਟਰ ਗੰਡਾ ਸਿੰਘ ਤੇ ਹੋਰ ਅਨੇਕ ਪੰਜਾਬ ਦੇ, ਤੇ ਫਿਰ ਏ ਸੀ ਅਰੋੜਾ ਜਾਂ ਰਾਮਾਚੰਦਰਨ ਜਾਂ ਆਪਣੇ ਪੰਜੇ ਆਪਾਂ ਇਸ ਭਾਰਤ ਦੇ ਇਤਿਹਾਸ ਦੀ ਗੱਲ ਖੱਬੇ ਪੱਖੀ ਜੇ ਨਜ਼ਰੀਏ ਤੋਂ ਦੇਖਣੀ ਹੋਵੇ ਤਾਂ ਉਸ ਵਿਪਨ ਚੰਦਰਾ ਨੇ ਕਿਸ ਤਰੀਕੇ ਦੇ ਨਾਲ ਲਿਖਿਆ, ਸ਼ਸ਼ੀ ਥਰੂਰ ਕੀ ਲਿਖਦਾ ਏ, ਜਾਂ ਇਸ ਦੇ ਇਲਾਵਾ ਸਾਡੇ ਕੋਲੇ ਵੱਡੇ ਜਿਹੜੇ ਹਨ ਰੋਮੀਲਾ ਥਾਪਰ ਵਰਗੇ ਇਤਿਹਾਸਕਾਰ ਹਨ। ਜੇ ਵਿਸ਼ਵ ਦ੍ਰਿਸ਼ਟੀ ਦੇਖਣੀ ਹੈ, ਜੌਨ ਕੀ ਵਰਗੇ ਇਤਿਹਾਸਕਾਰ ਹਨ, ਤਾਂ ਉਹਨਾਂ ਨੇ ਕੀ ਲਿਖਿਆ ਹੈ। ਤੇ ਇਹਨਾਂ ਤੋਂ ਇਲਾਵਾ ਇਜ਼ਰਾਈਲ ਦੀ ਇੱਕ ਜਿਹੜੀ ਪ੍ਰਸ਼ਚੇ ਨਾਂ ਦੀ ਇੱਕ ਜਿਹੜੀ ਇਤਿਹਾਸਕਾਰਾ ਹੈ, ਤਾਂ ਉਸ ਦੀਆਂ ਕਿਤਾਬਾਂ ਜਿਹੜੀਆਂ ਹਨ ਔਰੰਗਜ਼ੇਬ ਦੇ ਉੱਤੇ, ਅਕਬਰ ਦੇ ਉੱਤੇ, ਜਹਾਂਗੀਰ ਦੇ ਉੱਤੇ ਜਿਹੜੀਆਂ ਹਨ ਉਹ ਵੀ ਖੂਬ ਪ੍ਰਚਲਿਤ ਹਨ, ਉਹਨਾਂ ਨੂੰ ਵੀ ਪੜ੍ਹਨਾ ਚਾਹੀਦਾ ਹੈ। ਤੇ ਇਸ ਦੇ ਇਲਾਵਾ ਫਿਰ ਤੁਹਾਨੂੰ ਕਹੀਏ ਕਿ ਖੱਬੇ ਪੱਖੀ ਇਤਿਹਾਸਕਾਰਾਂ ਦੇ ਨਾਲ ਨਾਲ ਸੱਜੇ ਪੱਖੀ ਇਤਿਹਾਸਕਾਰ, ਉਸੇ ਤਰੀਕੇ ਨਾਲ ਸਮਾਜ ਸ਼ਾਸਤਰ ਜਿਹਦੇ ਵਿੱਚ ਮੋਰਗਨ ਹੈ, ਜਿਹਦੇ ਵਿੱਚ ਡੈਰ ਬਹੁਤ ਬਹੁਤ ਅਨੇਕ ਨਾਮ ਹਨ, ਤਾਂ ਉਹਨਾਂ ਨੂੰ ਅਸੀਂ ਸਮਾਜ ਸ਼ਾਸਤਰ ਨੂੰ, ਮਨੋਵਿਗਿਆਨ ਨੂੰ ਪੜ੍ਹੀਏ। ਅਸੀਂ ਐਂਥਰੋਪੋਲੋਜੀ ਨੂੰ ਨਹੀਂ ਪੜ੍ਹਦੇ, ਮਾਨਵ ਵਿਗਿਆਨ ਜਿਹੜਾ ਹੈ ਬੜਾ ਹੀ ਰੌਚਕ ਸਬਜੈਕਟ ਹੈ। ਜੇ ਅਸੀਂ ਇਹਨਾਂ ਸਬਜੈਕਟਸ ਨੂੰ ਪੜ੍ਹਦੇ ਹਾਂ ਤਾਂ ਫਿਰ ਤੁਸੀਂ ਜੀਓਗ੍ਰਾਫੀ ਜਿਹੜੀ ਹੈ, ਭੂਗੋਲ ਨੂੰ, ਖਗੋਲ ਸ਼ਾਸਤਰ ਨੂੰ ਪੜ੍ਹੋ, ਤਾਰਾ ਵਿਗਿਆਨ ਨੂੰ ਪੜ੍ਹੋ, ਵਿਗਿਆਨ ਨੂੰ ਪੜ੍ਹੋ, ਆਇਨਸਟੀਨ ਨੂੰ ਪੜ੍ਹੋ, ਨਿਊਟਨ ਨੂੰ ਪੜ੍ਹੋ, ਸਟੀਫਨ ਹਾਕਿੰਗ ਨੂੰ ਪੜ੍ਹੋ। ਇਹਨਾਂ ਦੇ ਬਾਰੇ ਜਿਹੜੀਆਂ ਸੌਖੀਆਂ ਕਿਤਾਬਾਂ ਜਿਹੜੀਆਂ ਹਨ, ਜਿਹੜਾ ਵੀ ਕਿਉਂਕਿ ਜਿਹੜਾ ਜਿਹੜਾ ਵਿਗਿਆਨ ਦਾ ਵਿਸ਼ਾ ਹੈ ਗੁੰਝਲਦਾਰ ਤੇ ਕਈ ਵਾਰੀ ਕਿਤੇ ਕਿਤੇ ਨੀਰਸ ਵੀ ਲੱਗਦਾ ਏ, ਪਰ ਜੇਕਰ ਤੁਸੀਂ ਇਸ ਦੇ ਬਾਰੇ ਕਿਤਾਬਾਂ ਪੜ੍ਹ ਲਈਆਂ ਹਨ ਤਾਂ ਤੁਸੀਂ ਇਸ ਦੇ ਬਾਰੇ ਇੱਕ ਤਾਂ ਗਲਪੀ ਸਾਹਿਤ ਵੀ ਹੁੰਦਾ ਹੈ, ਨਾਨ ਫਿਕਸ਼ਨ, ਸੌਰੀ, ਜਿਸ ਨੂੰ ਆਪਾਂ ਸਾਇੰਟੀਫਿਕ ਫਿਕਸ਼ਨ, ਸਾਈ-ਫਾਈ ਕਹਿੰਦੇ ਹਾਂ, ਤਾਂ ਉਹ ਵੀ ਪੜ੍ਹ ਸਕਦੇ ਹਾਂ। ਤੇ ਇਸ ਦੇ ਇਲਾਵਾ ਜਿਹੜਾ ਹੈ ਉਹ ਸੌਖਾ ਕਰਕੇ ਇਤਿਹਾਸ ਜਿਹੜਾ ਹੈ ਵਿਗਿਆਨ ਦਾ ਜਾਂ ਵਿਗਿਆਨ ਦੀਆਂ ਗੱਲਾਂ, ਡਾਕਟਰ ਕੁਲਦੀਪ ਸਿੰਘ ਧੀਰ ਦਾ ਇਤਿਹਾਸ ਲਿਖਿਆ ਹੋਇਆ, ਵਿਗਿਆਨ ਦਾ ਇਤਿਹਾਸ ਮਿਲਦਾ ਹੈ, ਵਿਗਿਆਨ ਦੀਆਂ ਗੱਲਾਂ ਮਿਲਦੀਆਂ ਹਨ, ਵਿਗਿਆਨ ਦੇ ਬਾਰੇ ਸਰਲ ਵਿਗਿਆਨ ਜਿਹੜਾ ਹੈ ਉਹ ਤੁਸੀਂ ਕਿਤਾਬਾਂ ਜਿਹੜੀਆਂ ਹਨ, ਜਸਵੀਰ ਬੇਗਮਪੁਰੇ ਕੋਲੇ ਬਹੁਤ ਕਿਤਾਬਾਂ ਪਈਆਂ ਹਨ, ਉਹਨਾਂ ਹਰੀਸ਼ ਪੱਖੋਵਾਲ ਹਨ, ਹਰੀਸ਼ ਸ਼ਰਮਾ ਜੀ, ਜਿਹੜੇ ਲੁਧਿਆਣੇ ਪੰਜਾਬੀ ਭਵਨ ਦੇ ਵਿੱਚ ਜਿਨ੍ਹਾਂ ਦਾ ਸ਼ਹੀਦ ਭਗਤ ਸਿੰਘ ਬੁੱਕ ਸੈਂਟਰ ਹੈ, ਤੁਸੀਂ ਉਹਨਾਂ ਦੇ ਨਾਲ ਸੰਪਰਕ ਕਾਇਮ ਕਰੋ। ਤੁਹਾਨੂੰ ਬਹੁਤ ਕਿਤਾਬਾਂ ਜਿਹੜੀਆਂ ਹਨ ਅਜਿਹੀਆਂ ਉਹ ਦੱਸਣਗੇ, ਕਿਉਂਕਿ ਉਹ ਆਪ ਵੀ ਪੜ੍ਹਦੇ ਨੇ। ਦੂਸਰੀ ਜਿਹੜੀ ਗੱਲ ਹੈ, ਜਿਹੜਾ ਸਵਾਲ ਹੈ ਕਿ ਕਿਉਂ ਪੜ੍ਹੀਏ, ਪੜ੍ਹਨਾ ਕਿਉਂ ਹੈ, ਸਾਹਿਤ ਕਿਉਂ ਪੜ੍ਹਨਾ ਹੈ, ਇਸ ਦਾ ਜਿਹੜਾ ਜਵਾਬ ਹੈ ਇਹ ਗੰਭੀਰਤਾ ਦੇ ਨਾਲ ਆਪਾਂ ਇਸ ਨੂੰ ਥੋੜ੍ਹਾ ਜਿਹਾ ਸੁਣੀਏ ਤੇ ਬੜਾ ਇਸ ਦਾ ਇੰਟਰਸਟਿੰਗ ਵੀ ਜਵਾਬ ਹੈ ਤੇ ਇਹ ਤੁਹਾਡੇ ਦਿਲ ਨੂੰ ਛੋਹ ਜਾਵੇਗਾ ਕਿ ਪੜ੍ਹਨਾ ਕਿਉਂ ਚਾਹੀਦਾ ਹੈ, ਸਾਹਿਤ ਕਿਉਂ ਪੜ੍ਹਨਾ ਹੈ, ਨਾਵਲ ਕਿਉਂ ਪੜ੍ਹਨਾ ਹੈ, ਕਹਾਣੀ ਕਿਉਂ ਪੜ੍ਹਨੀ ਹੈ। ਭਾਈ ਵੀਰ ਸਿੰਘ ਕਹਿੰਦੇ ਆ ਇੱਕ ਜਗ੍ਹਾ ਦੇ ਉੱਤੇ, ਦੁਨੀਆ ਦਾ ਦੁੱਖ ਦੇਖ ਦੇਖ ਦਿਲ ਦਬਦਾ ਦਬਦਾ ਜਾਂਦਾ, ਅੰਦਰਲਾ ਪੰਗਰ ਵਗ ਤੁਰਦਾ। ਦੁਨੀਆ ਦਾ ਦੁੱਖ ਦੇਖ ਦੇਖ ਦਿਲ ਦਬਦਾ ਦਬਦਾ ਜਾਂਦਾ, ਅੰਦਰਲਾ ਪੰਗਰ ਵਗ ਤੁਰਦਾ, ਨੈਣੋਂ ਨੀਰ ਵਸਾਂਦਾ, ਫੇਰ ਵੀ ਦਰਦ ਨਾ ਘਟੇ ਜਗਤ ਦਾ, ਫੇਰ ਵੀ ਦਰਦ ਨਾ ਘਟੇ ਜਗਤ ਦਾ, ਭਾਵੇਂ ਆਪਾ ਵਾਰੋ ਪਰ ਪੱਥਰ ਨਹੀਂ ਬਣਿਆ ਜਾਂਦਾ। ਦਰਦ ਦੇਖ ਦੁੱਖ ਆਂਦਾ, ਦਰਦ ਦੇਖ ਦੁੱਖ ਆਂਦਾ। ਤੁਸੀਂ ਦੇਖੋ ਦੱਦੇ ਦੱਦੇ ਵਾਰ-ਵਾਰ ਆਉਂਦੇ ਆ, ਅਨੁਪ੍ਰਾਸ ਅਲੰਕਾਰ ਹੈ। ਪਰ ਇਸ ਦੇ ਇਲਾਵਾ ਤੁਸੀਂ ਦੇਖੋ ਕਿ ਦੁਨੀਆ ਦਾ ਦੁੱਖ ਦੇਖ ਦੇਖ ਦਿਲ, ਤਾਂ ਇਸ ਰੁਬਾਈ ਦੇ ਵਿੱਚ ਜਿਹੜਾ ਭਾਈ ਵੀਰ ਸਿੰਘ ਨੇ ਜੋ ਗੱਲ, ਜੋ ਸਵਾਲ ਉਠਾਇਆ ਹੈ ਕਿ ਸੰਵੇਦਨਾ ਕਿਉਂ ਨਹੀਂ ਪੈਦਾ ਹੁੰਦੀ। ਇੱਕ ਜਗ੍ਹਾ ਦੇ ਉੱਤੇ ਨਾ ਸੁਰਜੀਤ ਪਾਤਰ ਨੇ ਛੋਟੀ ਉਮਰ ਦੇ ਵਿੱਚ, ਮੈਨੂੰ ਲੱਗਦਾ ਹੈ ਕਿ ਇਹ ਉਹਨਾਂ ਦੀ ਪਹਿਲੀ ਦੂਸਰੀ ਹੀ ਕਵਿਤਾ ਹੋਵੇਗੀ, ਉੱਥੇ ਉਹ ਕਹਿੰਦੇ ਬਹੁਤੀ ਵਾਰੀ ਐਨਕ ਰੋਈ। ਬਹੁਤੀ ਵਾਰੀ ਸਿਰਫ ਐਨਕ ਹੀ ਸਾਡੀ ਰੋਂਦੀ ਆ, ਅੱਖ ਵੀ ਨਹੀਂ ਰੋਂਦੀ। ਇੱਕ ਦੋ ਵਾਰੀ ਅੱਖਾਂ, ਤੀਜੀ ਅੱਖ ਕਦੇ ਨਾ ਰੋਈ, ਹੋਏ ਹਾਦਸੇ ਲੱਖਾਂ। ਕਿਉਂ ਹੁੰਦਾ ਅਜਿਹਾ? ਜਦੋਂ ਅਸੀਂ ਅੰਕੜਿਆਂ ਦੇ ਵਿੱਚ ਗੱਲ ਕਰਦੇ ਹਾਂ ਕਿ ਬੰਗਲਾਦੇਸ਼ ਦੇ ਵਿੱਚ, ਨੇਪਾਲ ਦੇ ਵਿੱਚ, ਭੂਟਾਨ ਦੇ ਵਿੱਚ, ਸੂਡਾਨ ਦੇ ਵਿੱਚ ਜਾਂ ਕਿਸੇ ਹੋਰ ਜਗ੍ਹਾ ਦੇ ਉੱਤੇ ਯੂਕਰੇਨ ਦਾ ਤੇ ਰੂਸ ਦਾ ਯੁੱਧ ਹੋ ਰਿਹਾ ਏ, ਜਾਂ ਜਿਵੇਂ ਵੈਨਜ਼ੂਏਲਾ ਦੇ ਵਿੱਚ ਜੋ ਚੀਜ਼ ਹੋਈ ਹੈ, ਇਹ ਘਟਨਾਕ੍ਰਮ ਜਿਹੜਾ ਹੋਇਆ ਜਿਸ ਦੇ ਵਿੱਚੋਂ ਉੱਥੋਂ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਫੌਜੀ ਜਿਹੜੇ ਨੇ ਉਹ ਆ ਕੇ ਵੈਨਜ਼ੂਏਲਾ ਦੇ ਰਾਸ਼ਟਰਪਤੀ ਅਤੇ ਉਸਦੇ ਪਤਨੀ ਨੂੰ ਚੱਕ ਕੇ ਲੈ ਜਾਂਦੇ ਹਨ। ਤਾਂ ਅਜਿਹੀਆਂ ਘਟਨਾਵਾਂ ਜਦੋਂ ਹੁੰਦੀਆਂ ਹਨ ਤਾਂ ਉਸ ਦੇ ਨਾਲ ਅਨੇਕ ਲੋਕਾਂ ਦੀ ਮੌਤ ਵੀ ਹੁੰਦੀ ਹੈ। ਜਿਵੇਂ ਕਿਹਾ ਜਾਂਦਾ ਹੈ ਕਿ ਇੱਥੇ ਜੋ ਵੈਨਜ਼ੂਏਲਾ 'ਚ ਹੋਇਆ ਹੈ, ਚਾਲੀ ਪੰਤਾਲੀ ਲੋਕਾਂ ਦੀ ਉੱਥੇ ਮੌਤ ਵੀ ਹੋ ਗਈ ਹੈ। ਤਾਂ ਈਰਾਨ ਦੇ ਵਿੱਚ ਦੋ ਹਜ਼ਾਰ ਦੇ ਕਰੀਬ ਲੋਕਾਂ ਦੀ ਮੌਤ ਹੋਈ ਹੈ, ਜਿਹੜੇ ਉੱਥੇ ਲੋਕ ਪ੍ਰੋਟੈਸਟ ਕਰ ਰਹੇ ਸੀ, ਧਰਨੇ ਦੇ ਰਹੇ ਸੀ ਜਾਂ ਆਪਣੀ ਜੋ ਗੱਲ ਜਿਹੜੀ ਆ ਉਹ ਸਰਕਾਰ ਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਸੀ। ਦੂਸਰੇ ਪਾਸੇ ਇੱਕ ਪਾਸੇ ਈਰਾਨ ਦੇ ਲੋਕ ਉੱਥੋਂ ਦੀ ਜਿਹੜੀ ਖੁਮੈਨੀ ਦੀ ਸਰਕਾਰ ਹੈ ਉਸ ਦੇ ਖਿਲਾਫ ਨੇ ਅਤੇ ਬਗਾਵਤ 'ਤੇ ਉਤਰੇ ਹੋਏ ਹਨ, ਇਨਕਲਾਬ ਕਰ ਰਹੇ ਨੇ, ਤੇ ਦੂਸਰੇ ਪਾਸੇ ਅਮਰੀਕਾ ਜਿਹੜਾ ਹੈ ਉਹ ਈਰਾਨ ਨੂੰ ਜਿਹੜਾ ਹੈ ਉਹ ਧਮਕੀ ਦੇ ਰਿਹਾ ਹੈ ਕਿ ਅਸੀਂ ਤੇਰੇ ਉੱਤੇ ਹਮਲਾ ਕਰ ਦੇਵਾਂਗੇ। ਤਾਂ ਅਜਿਹੀ ਸਥਿਤੀ ਦੇ ਵਿੱਚ ਕਈ ਆਮ ਲੋਕ ਜਿਹੜੇ ਹਨ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਸਾਡੇ ਲਈ ਤਾਂ ਦੋ ਹਜ਼ਾਰ ਤਿੰਨ ਹਜ਼ਾਰ ਦਾ ਸਿਰਫ ਇੱਕ ਅੰਕੜਾ ਹੁੰਦਾ ਹੈ। ਜਦੋਂ ਅਸੀਂ ਜਦੋਂ ਅਸੀਂ ਪੜ੍ਹਦੇ ਹਾਂ ਕਿ ਵਿਸ਼ਵ ਯੁੱਧ ਜਿਹੜਾ ਹੋਇਆ ਸੀ, ਪਹਿਲਾ ਵਿਸ਼ਵ ਯੁੱਧ ਹੋਇਆ ਸੀ, ਦੂਸਰਾ ਵਿਸ਼ਵ ਯੁੱਧ ਹੋਇਆ ਸੀ, ਇੱਕ ਕਰੋੜ, ਚਾਰ ਕਰੋੜ, ਪੰਜ ਕਰੋੜ, ਦਸ ਕਰੋੜ, ਅਸੀਂ ਜਦੋਂ ਗਿਣਤੀ ਕਰਦੇ ਹਾਂ ਕਿ ਇੰਨੇ ਯਹੂਦੀਆਂ ਦੀ, ਇੰਨੇ ਲੋਕਾਂ ਦੀ, ਇੰਨੇ ਆਮ ਲੋਕਾਂ ਦੀ ਸ਼ਹਾਦਤ ਹੋਈ, ਉਹਨਾਂ ਦੀ ਮੌਤ ਹੋਈ, ਤਾਂ ਇਹ ਸਾਡੇ ਲਈ ਸਿਰਫ ਇੱਕ ਅੰਕੜੇ ਹੁੰਦੇ ਹਨ, ਸਾਡੇ ਵਿੱਚ ਕੋਈ ਸੰਵੇਦਨਾ ਨਹੀਂ ਪੈਦਾ ਹੁੰਦੀ। ਜਦੋਂ ਤੁਸੀਂ ਜਦੋਂ ਤੁਸੀਂ ਗੱਲ ਕਰਦੇ ਆ ਕਿ ਜਦੋਂ ਜਰਮਨ ਦੇ ਵਿੱਚ ਹਿਟਲਰ ਨੇ ਜਿਹੜਾ ਹੋਲੋਕਾਸਟ ਕੀਤਾ ਸੀ, ਉਸ ਦੇ ਵਿੱਚ ਕਹਿੰਦੇ ਨੇ ਕਿ ਸੱਠ ਕਰੋੜ ਦੇ ਲੋਕ ਕਰੀਬ ਜਿਹੜੇ ਹਨ, ਚਾਲੀ ਕਰੋੜ ਦੇ ਕਰੀਬ ਲੋਕ ਮਾਰੇ ਗਏ। ਪਰ ਇਹ ਸਾਡੇ ਲਈ ਸਿਰਫ ਅੰਕੜਾ ਹੁੰਦਾ। ਪਰ ਜਦੋਂ ਤੁਸੀਂ ਸ਼ਿੰਡਲਰ ਲਿਸਟ ਕਿਤਾਬ ਪੜ੍ਹਦੇ ਹੋ, ਜਦੋਂ ਤੁਸੀਂ ਐਨੇ ਫਰੈਂਕ ਦੀ ਡਾਇਰੀ ਪੜ੍ਹਦੇ ਹੋ, ਚੌਦਾਂ ਸਾਲ ਦੀ ਉਮਰ ਦੇ ਵਿੱਚ ਪੋਲੈਂਡ ਦੇ ਵਿੱਚ ਉਹ ਲੜਕੀ ਬੈਠੀ ਆ ਆਪਣੇ ਪਰਿਵਾਰ ਦੇ ਨਾਲ, ਆਸੇ-ਪਾਸੇ ਬੰਬ ਡਿੱਗ ਰਹੇ ਨੇ ਅਤੇ ਯਹੂਦੀ ਪਰਿਵਾਰ ਹੈ, ਉਹਨਾਂ ਨੂੰ ਵੀ ਪਤਾ ਕਿ ਸਾਨੂੰ ਜਿਹੜਾ ਇਹ ਫੜ ਲੈਣਾ, ਇਹਨਾਂ ਨੇ ਮਾਰ ਦੇਣਾ, ਅਤੇ ਕੁਝ ਦਿਨਾਂ ਦੇ ਬਾਅਦ ਉਹਨਾਂ ਨੂੰ ਫੜ ਕੇ ਸਾਰੇ ਪਰਿਵਾਰ ਨੂੰ ਮਾਰ ਵੀ ਦਿੱਤਾ ਜਾਂਦਾ ਹੈ। ਪਰ ਉਹ ਲੜਕੀ ਜਿਹੜੀ ਕਿ ਵੱਡੀ ਹੋ ਕੇ ਪੱਤਰਕਾਰ, ਲੇਖਕ ਬਣਨਾ ਚਾਹੁੰਦੀ ਸੀ, ਸ਼ਾਇਰਾ ਬਣਨਾ ਚਾਹੁੰਦੀ ਸੀ, ਤੇਰਾਂ ਚੌਦਾਂ ਸਾਲ ਦੀ ਉਮਰ ਦੇ ਵਿੱਚ ਉਹ ਆਪਣੇ ਪਰਿਵਾਰ ਦੇ ਸਮੇਤ ਉੱਥੇ ਲੁੱਕ ਕੇ ਬੈਠੇ ਨੇ ਤੇ ਉਹ ਜੋ ਦੇਖਦੀ ਆ ਉਹ ਸਾਰਾ ਆਪਣੀ ਡਾਇਰੀ ਦੇ ਵਿੱਚ, ਜਿਹੜਾ ਕਿ ਉਸਦੇ ਪਿਤਾ ਨੇ ਉਸ ਤੋਂ ਕੁਝ ਦਿਨ ਪਹਿਲਾਂ ਉਸਦੇ ਜਨਮ ਦਿਨ ਤੇ ਗਿਫਟ ਕੀਤੀ ਸੀ, ਤੋਹਫੇ ਵਜੋਂ ਦਿੱਤੀ ਸੀ, ਅਤੇ ਉਸ ਡਾਇਰੀ ਦੇ ਉੱਤੇ ਉਹ ਆਸੇ-ਪਾਸੇ ਦੀਆਂ ਘਟਨਾਵਾਂ ਨੂੰ ਜਦੋਂ ਦਰਜ ਕਰਦੀ ਹੈ। ਅੱਜ ਜਦੋਂ ਉਹ ਘਟਨਾਵਾਂ ਜਿਹੜੀਆਂ ਉੱਨੀ ਸੌ ਚੁਤਾਲੀ, ਉੱਨੀ ਸੌ ਉਨਤਾਲੀ ਤੋਂ ਲੈ ਕੇ ਉੱਨੀ ਸੌ ਚੁਤਾਲੀ ਬਿਆਲੀ ਤੱਕ ਜਿਹੜਾ ਜਿਹੜਾ ਸੈਕਿੰਡ ਵਰਲਡ ਵਾਰ, ਦੂਸਰਾ ਵਿਸ਼ਵ ਯੁੱਧ ਹੋਇਆ ਸੀ, ਤਾਂ ਉਦੋਂ ਜੋ ਘਟਨਾਵਾਂ ਵਾਪਰੀਆਂ ਨੇ ਉਹਨਾਂ ਨੂੰ ਜਿਵੇਂ ਉਹ ਆਪਦੀ ਨਜ਼ਰ ਦੇ ਨਾਲ ਵੇਖਦੀ, ਮਹਿਸੂਸ ਕਰਦੀ ਤੇ ਦਰਜ ਕਰਦੀ ਆ, ਉਹ ਸਾਹਿਤ ਬਣਦਾ ਏ। ਬੰਗਲਾਦੇਸ਼ ਦੇ ਵਿੱਚ ਕੀ ਹੋਇਆ ਸੀ ਜਦੋਂ ਉੱਨੀ ਸੌ ਇਕਾਨਵੇਂ ਦੇ ਵਿੱਚ ਭਾਰਤ ਦੇ ਵਿੱਚ ਜਿਹੜਾ ਦਿੱਲੀ ਚੱਲੋ ਦਾ ਨਾਅਰਾ ਦਿੱਤਾ ਗਿਆ ਸੀ, ਤਾਂ ਉਸ ਮੌਕੇ ਦੇ ਉੱਤੇ ਬੰਗਲਾਦੇਸ਼ ਦੇ ਵਿੱਚ ਹਿੰਦੂ ਭਰਾਵਾਂ ਦੇ ਨਾਲ, ਭੈਣਾਂ ਦੇ ਨਾਲ, ਹਿੰਦੂ ਪਰਿਵਾਰਾਂ ਦੇ ਨਾਲ ਕੀ ਹੋਇਆ ਸੀ, ਤਾਂ ਉਸ ਦੀ ਤਰਾਸਦੀ ਸਾਡੇ ਲਈ ਤਾਂ ਅੰਕੜੇ ਹੁੰਦੇ ਨੇ। ਪਰ ਜਦੋਂ ਅਸੀਂ ਲੱਜਾ ਕਿਤਾਬ ਤਸਲੀਮਾ ਨਸਰੀਨ ਦੀ ਪੜ੍ਹਦੇ ਹਾਂ ਤਾਂ ਫਿਰ ਸਾਨੂੰ ਪਤਾ ਲੱਗਦਾ ਏ ਕਿ ਇੱਕ ਪਰਿਵਾਰ ਦੇ ਨਾਲ ਵੀ, ਜਦੋਂ ਇੱਕ ਬੰਦੇ ਦੇ ਨਾਲ ਵੀ ਜ਼ਿੰਦਗੀ ਦੇ ਕੁਝ ਪਲਾਂ ਦੇ ਲਈ ਵੀ ਜੋ ਕੁਝ ਹੁੰਦਾ ਹੈ, ਤਾਂ ਅਸੀਂ ਪੜ੍ਹਦੇ ਹਾਂ ਤਾਂ ਉਹ ਮਹਿਸੂਸ ਕਰਦੇ ਹਾਂ। ਉਹ ਚੀਜ਼ ਮੈਨੂੰ ਲੱਗਦਾ ਹੈ ਕਿ ਤੁਸੀਂ ਇੱਕ ਥੀਏਟਰ ਦੇਖਦੇ ਹੋ, ਤੁਸੀਂ ਫਿਲਮ ਦੇਖਦੇ ਆ ਵੀ ਨਹੀਂ ਮਹਿਸੂਸ ਕਰਦੇ, ਕਿਉਂਕਿ ਉਸ ਸਮੇਂ ਤੁਹਾਡੇ ਸਾਹਮਣੇ ਘਟਨਾਵਾਂ ਵਾਪਰ ਰਹੀਆਂ ਹੁੰਦੀਆਂ ਹਨ। ਪਰ ਜਦੋਂ ਤੁਸੀਂ ਪੜ੍ਹਦੇ ਹੋ, ਤੁਸੀਂ ਮਹਿਸੂਸ ਕਰਦੇ ਹੋ, ਤੁਸੀਂ ਉਹਨਾਂ ਨੂੰ ਇਮੈਜਿਨ ਕਰਦੇ ਹੋ, ਤੁਸੀਂ ਆਪਦੇ ਅੱਖਾਂ ਦੇ ਸਾਹਮਣੇ ਉਹਨਾਂ ਨੂੰ ਕਲਪਨਾ ਦੇ ਵਿੱਚ ਲਿਆਉਂਦੇ ਹੋ ਅਤੇ ਫਿਰ ਰੁਕਦੇ ਹੋ। ਥੀਏਟਰ ਦੇ ਵਿੱਚ ਜਾਂ ਤੁਸੀਂ ਫਿਲਮ ਦੇਖਦਿਆਂ ਹੋਇਆਂ ਤੁਸੀਂ ਰੁਕਦੇ ਨਹੀਂ, ਤੁਸੀਂ ਵੇਖਦੇ ਹੋ, ਵੇਖਦੇ ਰਹਿੰਦੇ ਹੋ। ਉਹ ਅਜਿਹਾ ਚੀਜ਼ ਜਿਹੜੀ ਆ ਉਹ ਕਈ ਵਾਰੀ ਉਹ ਇੱਕ ਨਿਊ ਨਾਰਮਲ ਵੀ ਪੈਦਾ ਕਰ ਦਿੰਦੀ ਹੈ ਕਿ ਤੁਸੀਂ ਵਾਰ-ਵਾਰ ਜਦੋਂ ਹਿੰਸਕ ਘਟਨਾਵਾਂ ਦੇਖਦੇ ਹੋ ਤੇ ਤੁਹਾਨੂੰ ਖੂਨ, ਤੁਹਾਨੂੰ ਲਹੂ, ਤੁਹਾਨੂੰ ਕਤਲ ਜਿਹੜਾ ਹੈ ਹੈਰਾਨ ਤੇ ਪਰੇਸ਼ਾਨ ਨਹੀਂ ਕਰਦਾ। ਪਰ ਜਿਹੜੀ ਚੀਜ਼ ਅਸੀਂ ਇਹ ਪੜ੍ਹਦਿਆਂ ਹੋਇਆਂ ਮਹਿਸੂਸ ਕਰਦੇ ਹਾਂ, ਸੰਵੇਦਨਾ ਜੋ ਮਹਿਸੂਸ ਕਰਦੇ ਹਾਂ, ਆਪਣੇ ਨੰਗੇ ਪਿੰਡੇ 'ਤੇ ਮਹਿਸੂਸ ਕਰਦੇ ਹਾਂ, ਸਾਨੂੰ ਲੱਗਦਾ ਹੈ ਕਿ ਜਿਸੇ ਮੇਰੇ ਨਾਲ, ਜਿਵੇਂ ਤੁਹਾਡੇ ਆਪਦੇ ਨਾਲ ਵਾਪਰ ਰਹੀ ਹੋਵੇ, ਪਾਠਕ ਆਪਦੇ ਨਾਲ ਵਾਪਰ ਰਹੀ ਮਹਿਸੂਸ ਕਰਦਾ ਹੈ, ਤਾਂ ਉਹ ਜਿਹੜੀ ਹੈ ਸ਼ਿੱਦਤ, ਉਹ ਸ਼ਿੱਦਤ ਮਹਿਸੂਸ ਕਰਨਾ ਜਿਹੜਾ ਹੈ ਉਹ ਇੱਕ ਸਾਹਿਤ ਜਿਹੜਾ ਹੈ ਉਹ ਸ਼ਿੱਦਤ ਮਹਿਸੂਸ ਕਰਵਾਉਂਦਾ ਹੈ। ਅਗਲਾ ਸਵਾਲ ਹੈ ਕਿ ਕਿਵੇਂ ਪੜ੍ਹਨਾ ਹੈ।
ਇਹ ਬੜਾ ਅਹਿਮ ਸਵਾਲ ਹੈ ਕਿ ਕਿਵੇਂ ਪੜ੍ਹਨਾ ਹੈ, ਤੇ ਮੇਰਾ ਖਿਆਲ ਹੈ ਕਿ ਇਸ ਦੇ ਉੱਤੇ ਆਪਾਂ ਜਿਹੜੀ ਇਹ ਗੱਲ ਹੈ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਕਰੀਏ, ਕਿਉਂਕਿ ਜਿਹੜਾ ਹੈ ਇਹੀ ਜਿਹੜੀਆਂ ਗੱਲਾਂ ਕਰ ਦਿੱਤੀਆਂ ਅਸੀਂ, ਤੇ ਇਹ ਵੀ ਮੈਨੂੰ ਲੱਗਦਾ ਹੈ ਕਿ ਕੁਛ ਕੁ ਡੂੰਘੀਆਂ ਤੇ ਕੁਛ ਕੁ ਲੰਬੀਆਂ ਹੋ ਗਈਆਂ ਨੇ, ਤੇ ਮੇਰਾ ਖਿਆਲ ਹੈ ਕਿ ਆਪਾਂ ਅਗਲੀ ਵੀਡੀਓ ਲੈ ਕੇ ਆਵਾਂਗੇ। ਤਾਂ ਅੱਜ ਦੀ ਵੀਡੀਓ ਦੇ ਵਿੱਚ ਬਸ ਆਪਾਂ ਇੰਨੀ ਕੁ ਗੱਲ ਕਰਦੇ ਹਾਂ। ਤੁਹਾਨੂੰ ਇਹ ਵੀਡੀਓ ਕਿਸ ਤਰੀਕੇ ਨਾਲ ਲੱਗੀ ਜ਼ਰੂਰ ਦੱਸਣਾ, ਤੇ ਦੂਸਰਾ ਜਿਹੜਾ ਹੈ ਜੇ ਚੈਨਲ ਵਧੀਆ ਲੱਗੇ ਤਾਂ ਸਬਸਕ੍ਰਾਈਬ ਕਰਨਾ, ਤਾਂ ਜੋ ਅਜਿਹੀਆਂ ਵੀਡੀਓ ਜਿਹੜੀਆਂ ਹਨ ਤੁਹਾਡੇ ਸਾਹਮਣੇ ਨਿਰੰਤਰ ਆਉਂਦੀਆਂ ਰਹਿਣ। ਤਾਂ ਅਗਲੀ ਵੀਡੀਓ ਜਿਹੜੀ ਸਾਡੀ ਆਵੇਗੀ ਉਹ ਹੋਵੇਗੀ ਕਿ ਸਾਹਿਤ ਕਿਵੇਂ ਪੜ੍ਹੀਏ। ਸਤਿ ਸ੍ਰੀ ਅਕਾਲ।